ਵਾਹਿਗੁਰੂ ਸਾਹਿਬ ਜੀ। ਪੜਿਆ ਹੋਵੈ ਗੁਨਾਹਗਾਰ ਤਾਂ ਓਮੀ ਸਾਧ ਨ ਮਾਰੀਐ। ਜੇਹਾ ਘਾਲੇ ਘਾਲਣਾ ਤੇ ਵੇਹੋ ਨਾਉ ਪਚਾਰੀਐ। ਐਸੀ ਕਲਾ ਨਾ ਖੇਡੀਐ ਜਿਤ ਦਰਗਾਹ ਗਿਆ ਹਾਰੀਐ। ਪੜਿਆ ਅਤੈ ਓਮੀਆਂ ਵਿਚਾਰ ਅੱਗੇ ਵਿਚਾਰੀਐ। ਮੋਹ ਚੱਲੈ ਸੋ ਅੱਗੇ ਮਾਰੀਐ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਿਲਾ ਪੰਜਵਾਂ। ਛਾਡ ਸਿਆਨਪ ਬਹੁ ਚਤੁਰਾਈ, ਗੁਰ ਪੂਰੇ ਕੀ ਟੇਕ ਟਿਕਾਈ। ਛਾਡ ਸਿਆਨਪ ਬਹੁ ਚਤੁਰਾਈ, ਗੁਰ ਪੂਰੇ ਕੀ ਟੇਕ ਟਿਕਾਈ। ਦੁਖ ਬਿਨਸੇ ਸੁਖ ਹਰ ਗੁਣ ਗਾਏ, ਗੁਰ ਪੂਰਾ ਭੇਟਿਆ ਲਿਵ ਲਾਏ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਵਾਲੀਏ ਕੁਲ ਆਲਮ, ਸਮੁੱਚੀ ਮਾਨਵਤਾ ਨੂੰ ਸਾਂਝੀਵਾਲਤਾ ਦਾ ਉਪਦੇਸ਼ ਬਖਸ਼ਿਸ਼ ਕਰਨ ਵਾਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲਿਓ, ਅਤ ਧੰਨਤਾ ਦੇ ਪਾਤਰ ਹਾਂ, ਜੋ ਕਿ ਰੋਜ਼ਾਨਾ ਦੀ ਤਰ੍ਹਾਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਮਾਲਕ ਜੀ ਦੀ ਬਖਸ਼ਿਸ਼ ਦੇ ਪਾਤਰ ਬਣਨ ਦਾ ਯਤਨ ਕਰਦੇ ਹਾਂ। ਗੁਰ ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੱਜ ਦਾ ਪਾਵਨ ਸ਼ਬਦ ਗੌੜੀ ਰਾਗ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਇੱਕ ਸੌ ਬਿਆਸੀ ਤੇ ਸੁਭਾਇਮਾਨ ਹੈ, ਇੱਕ ਸੌ ਨੱਬੇ ਤੇ ਸੁਭਾਇਮਾਨ ਹੈ। ਅੱਜ ਦੇ ਪਾਵਨ ਸ਼ਬਦ ਦੇ ਰਾਹੀਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਗੌੜੀ ਮਹਿਲਾ ਪੰਜਵਾਂ। ਦੁਖ ਬਿਨਸੇ ਸੁਖ ਹਰ ਗੁਣ ਗਾਏ, ਗੁਰ ਪੂਰਾ ਭੇਟਿਆ ਲਿਵ ਲਾਏ। ਰਹਾਉ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਜਿਹੜਾ ਮਨੁੱਖ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰਦਾ ਹੈ, ਉਹ ਆਪਣੀ ਜ਼ਿੰਦਗੀ ਦੇ ਵਿੱਚੋਂ ਦੁੱਖਾਂ ਨੂੰ ਖਤਮ ਕਰਕੇ ਸੁੱਖ ਹੀ ਸੁੱਖ ਨੇ ਜਿਹੜੇ ਉਹ ਪ੍ਰਾਪਤ ਕਰ ਲੈਂਦਾ। ਗੁਰ ਪੂਰਾ ਭੇਟਿਆ ਲਿਵ ਲਾਏ, ਇਹ ਜਿਹੜੀ ਬਖਸ਼ਿਸ਼ ਹੈ, ਦੁੱਖਾਂ ਦਾ ਖਤਮ ਹੋ ਜਾਣਾ ਤੇ ਜ਼ਿੰਦਗੀ ਦੇ ਵਿੱਚ ਸੁੱਖਾਂ ਦਾ ਆ ਜਾਣਾ। ਪਾਤਸ਼ਾਹ ਜੀ ਕਹਿੰਦੇ ਗੁਰ ਪੂਰਾ ਭੇਟਿਆ ਲਿਵ ਲਾਏ। ਜਦੋਂ ਪੂਰੇ ਗੁਰੂ ਦਾ ਮਿਲਾਪ ਹਾਸਲ ਹੋਇਆ, ਪੂਰੇ ਗੁਰੂ ਦਾ ਮਿਲਾਪ ਹਾਸਲ ਕਰਨ ਦੇ ਨਾਲ ਜਦੋਂ ਪਰਮੇਸ਼ਰ ਦੇ ਵਿੱਚ ਆਪਣੀ ਸੁਰਤ ਨੂੰ ਜੋੜਿਆ, ਪਾਤਸ਼ਾਹ ਜੀ ਕਹਿੰਦੇ ਤਾਂ ਕਿਤੇ ਜਾ ਕੇ ਜਗਿਆਸੂ ਦੇ ਜੀਵਨ ਦੇ ਵਿੱਚ ਇਹ ਬਖਸ਼ਿਸ਼ਾਂ ਗੁਰੂ ਬਖਸ਼ਿਸ਼ ਕਰਕੇ ਨਿਵਾਜਣਾ ਕਰਦੇ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਨਾਲ ਜਦੋਂ ਸਾਂਝ ਪਾਉਂਦੇ ਹਾਂ, ਪਾਤਸ਼ਾਹ ਜੀ ਕਹਿੰਦੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਪਾਤਸ਼ਾਹ ਜੀ ਕਹਿੰਦੇ ਦੁਨੀਆ ਦੇ ਜਿਤਨੇ ਵੀ ਸੁੱਖ ਨੇ, ਦੁਨੀਆ ਦੇ ਜਿਤਨੇ ਵੀ ਸੁੱਖਾਂ ਦੇ ਖਜ਼ਾਨੇ ਨੇ, ਇਹ ਕਹਿ ਲਓ ਸਾਰੇ ਸ਼ੁਭ ਗੁਣਾਂ ਦੇ ਖਜ਼ਾਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਨੇ, ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਦੇ ਵਿੱਚ ਨੇ। ਜੇਕਰ ਜਗਿਆਸੂ ਗੁਰਬਾਣੀ ਦਾ ਪਾਠ ਕਰਨ ਦੇ ਨਾਲ ਨਾਲ ਉਸ ਬਾਣੀ ਨੂੰ ਆਪਣੇ ਹਿਰਦੇ ਵਿੱਚ ਸੰਭਾਲੇ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਉਸ ਅੰਮ੍ਰਿਤ ਰੂਪੀ ਬਾਣੀ ਨੂੰ ਹਿਰਦੇ ਵਿੱਚ ਸੰਭਾਲੇ। ਹਿਰਦੇ ਵਿੱਚ ਸੰਭਾਲਣ ਤੋਂ ਭਾਵ ਹੈ ਕਿ ਗੁਰੂ ਦਾ ਉਪਦੇਸ਼ ਕੀ ਕਹਿ ਰਿਹਾ ਹੈ ਤੇ ਮੈਂ ਇਸ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿਵੇਂ ਢਾਲਣਾ ਹੈ। ਜਦੋਂ ਉਹ ਮਨੁੱਖ ਇਸ ਉਪਦੇਸ਼ ਨੂੰ ਸਮਝਦਾ ਹੋਇਆ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਢਾਲ ਲੈਂਦਾ, ਕਮਾ ਲੈਂਦਾ, ਪਾਤਸ਼ਾਹ ਜੀ ਕਹਿੰਦੇ ਉਸ ਦੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਪੈਦਾ ਹੋ ਜਾਂਦੇ ਨੇ, ਦੁੱਖ ਨੇ ਜਿਹੜੇ ਉਹ ਖਤਮ ਹੋ ਜਾਂਦੇ ਨੇ। ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਆ ਜਾਏ, ਅਸੀਂ ਗੁਰੂ ਦਾ ਓਟ ਆਸਰਾ ਛੱਡ ਕੇ ਜਾਂ ਤੇ ਕਿਸੇ ਪਖੰਡੀ ਬਾਬੇ ਕੋਲ ਜਾ ਕੇ ਪੁੱਛਣਾ ਕਰਦੇ ਹਾਂ ਕਿ ਸਾਨੂੰ ਦੱਸਣਾ ਕਰੋ ਸਾਡੇ ਘਰ ਵਿੱਚ ਸੁੱਖ ਕਿਵੇਂ ਆਏਗਾ, ਤੇ ਉਹ ਬਾਬਾ ਫਿਰ ਜਾਂ ਤਾਂ ਕੋਈ ਧਾਗਾ ਜਾਂ ਮੌਲੀ ਦੇ ਦਿੰਦਾ, ਜਾਂ ਫਿਰ ਤਵੀਤ ਦੇ ਦਿੰਦਾ ਕਿ ਤੂੰ ਆਹ ਕੰਮ ਕਰ, ਸੁੱਖ ਆ ਜਾਏਗਾ। ਇੱਕ ਸੱਸ ਦੀ ਨੂੰਹ ਦੇ ਨਾਲ, ਨੂੰਹ ਦੀ ਸੱਸ ਦੇ ਨਾਲ ਬਣਦੀ ਨਹੀਂ, ਫਿਰ ਉਹ ਪੁੱਛਣ ਵਾਸਤੇ ਕਿਸੇ ਸਿਆਣੇ ਕੋਲ ਜਾਂਦੀ ਹੈ, ਕਿਸੇ ਬਾਬੇ ਪਖੰਡੀ ਕੋਲ, ਕਿ ਸਾਨੂੰ ਦੱਸਣਾ ਕਰੋ ਮੈਂ ਆਪਣੀ ਨੂੰਹ ਨੂੰ, ਮੈਂ ਆਪਣੀ ਸੱਸ ਨੂੰ ਆਪਣੇ ਵੱਸ ਵਿੱਚ ਕਿਵੇਂ ਕਰਾਂ, ਮੇਰਾ ਆਖਾ ਮੰਨੇ। ਪਾਤਸ਼ਾਹ ਜੀ ਕਹਿੰਦੇ ਇਹ ਤਾਂ ਥਾਂ ਥਾਂ ਤੇ ਜਾ ਕੇ ਪੁੱਛਣ ਦੀ ਲੋੜ ਹੀ ਨਹੀਂ ਹੈ। ਜਿਸ ਦਿਨ ਇਸ ਗੱਲ ਦੀ ਸਮਝ ਆ ਗਈ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਸ ਦਿਨ ਕੋਈ ਮੰਦਾ ਨਜ਼ਰ ਹੀ ਨਹੀਂ ਆਏਗਾ, ਸਾਰੇ ਚੰਗੇ ਚੰਗੇ ਨਜ਼ਰ ਆਉਣਗੇ। ਆਖੋ ਸਤਨਾਮ। ਗੁਰੂ ਕੋਲ ਆ ਕੇ ਜਦੋਂ ਇੱਕ ਨੂੰਹ, ਜਦੋਂ ਇੱਕ ਸੱਸ ਪੁੱਛਦੀ ਹੈ, ਮਾਲਕਾ ਮੈਂ ਐਸਾ ਕੀ ਕਰਾਂ ਪਰਿਵਾਰ ਦੇ ਵਿੱਚੋਂ ਝਗੜਾ ਖਤਮ ਹੋ ਜਾਏ। ਪਾਤਸ਼ਾਹ ਜੀ ਕਹਿੰਦੇ ਤੂੰ ਆਪਣੀ ਸੱਸ ਵਿੱਚੋਂ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਮਾਲਕ ਜੀ ਕਹਿੰਦੇ ਸੱਸ ਨੂੰ ਤੂੰ ਆਪਣੀ ਨੂੰਹ ਦੇ ਵਿੱਚੋਂ ਆਪਣੀ ਧੀ ਨੂੰ ਵੇਖਿਆ ਕਰ। ਗੁਰੂ ਦੀ ਮੱਤ ਤੋਂ ਬਗੈਰ ਜਿਹੜੀ ਸੋਚ ਇੱਕ ਸੱਸ ਦੀ ਆਪਣੀ ਧੀ ਪ੍ਰਤੀ ਹੈ, ਉਹ ਨੂੰਹ ਪ੍ਰਤੀ ਨਹੀਂ ਹੈ। ਜਿਸ ਦਿਨ ਧੀ ਸਮਝ ਲਿਆ, ਸਾਰੇ ਝਗੜੇ ਖਤਮ ਹੋ ਜਾਣਗੇ। ਇੱਕ ਨੂੰਹ ਜਦੋਂ ਆ ਕੇ ਪੁੱਛਦੀ ਹੈ, ਮਾਲਕਾ ਮੈਂ ਕੀ ਕਰਾਂ ਪਰਿਵਾਰ ਦੇ ਝਗੜੇ ਖਤਮ ਹੋ ਜਾਣ। ਪਾਤਸ਼ਾਹ ਜੀ ਕਹਿੰਦੇ ਤੂੰ ਵੀ ਆਪਣੀ ਸੱਸ ਦੇ ਵਿੱਚੋਂ ਸੱਸ ਨੂੰ ਨਾ ਵੇਖ, ਸੱਸ ਦੇ ਵਿੱਚੋਂ ਮਾਂ ਨੂੰ ਵੇਖ। ਜਿਸ ਦਿਨ ਇਹਨਾਂ ਗੱਲਾਂ ਨੂੰ ਅਪਣਾ ਲਿਆ, ਸਾਰੇ ਝਗੜੇ ਖਤਮ ਹੋ ਜਾਣਗੇ।
ਗੁਰੂ ਕਾ ਸਿੱਖ, ਗੁਰੂ ਦੀ ਮੱਤ ਤੋਂ ਵਾਂਝਾ ਰਹਿਣ ਵਾਲਾ ਜਿਹੜਾ ਜਗਿਆਸੂ ਹੈ, ਜਾ ਕੇ ਪੁੱਛਦਾ ਹੈ, ਔਲਾਦ ਵਸ ਵਿੱਚ ਨਹੀਂ ਹੈ, ਕੀ ਕੀਤਾ ਜਾਏ? ਜਨਮ ਤੋਂ ਲੈ ਕੇ, ਬਚਪਨ ਤੋਂ ਲੈ ਕੇ ਅਸੀਂ ਕਿੰਨੇ ਕੁ ਐਸੇ ਉਪਰਾਲੇ ਕੀਤੇ ਨੇ ਕਿ ਬੱਚੇ ਸਾਡੇ ਗੁਰਮਤਿ ਨਾਲ ਜੁੜ ਜਾਣ। ਉਹ ਉਪਰਾਲਾ ਤੇ ਅਸੀਂ ਕੀਤਾ ਨਹੀਂ ਹੈ। ਪਾਤਸ਼ਾਹ ਜੀ ਕਹਿੰਦੇ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ, ਆਪਣੇ ਪਰਿਵਾਰ ਦਾ ਮਾਹੌਲ ਗੁਰਬਾਣੀ ਵਾਲਾ ਬਣਾਓ। ਜਿਸ ਦਿਨ ਮਾਹੌਲ ਇਦਾਂ ਦਾ ਬਣ ਗਿਆ, ਆਪਣੇ ਆਪ ਬੱਚਿਆਂ ਨੇ ਗੁਰਮਤਿ ਵਾਲੇ ਪਾਸੇ ਜੁੜ ਜਾਣਾ। ਉਹ ਬੱਚਾ ਫਿਰ ਕਦੀ ਕੁਰਾਹੇ ਨਹੀਂ ਪਏਗਾ। ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆਉਂਦੇ ਹਾਂ, ਪਾਤਸ਼ਾਹ ਜੀ ਕਹਿੰਦੇ ਗੁਰੂ ਦੀ ਸ਼ਰਨ ਵਿੱਚ ਆਉਣ ਦੇ ਨਾਲ ਦੁੱਖ ਖਤਮ ਹੋ ਜਾਂਦੇ ਨੇ, ਜ਼ਿੰਦਗੀ ਦੇ ਵਿੱਚ ਸੁੱਖ ਆ ਜਾਂਦੇ ਨੇ। ਪਾਤਸ਼ਾਹ ਜੀ ਕਹਿੰਦੇ ਜਦੋਂ ਤੱਕ ਇਹ ਇਨਸਾਨ ਦੁਨਿਆਵੀ ਪੱਧਰ ਤੇ ਵਿਚਰਦਾ ਹੈ, ਓਨਾ ਸਮਾਂ ਦੁਨਿਆਵੀ ਦੁੱਖ ਤੇ ਦੁਨਿਆਵੀ ਸੁੱਖ ਇਸ ਦੀ ਜ਼ਿੰਦਗੀ ਦੇ ਵਿੱਚ ਆਪਣਾ ਪ੍ਰਭਾਵ ਹੈ ਜਿਹੜਾ ਉਹ ਪਾਉਂਦੇ ਰਹਿੰਦੇ ਨੇ। ਪਰ ਜਦੋਂ ਗੁਰੂ ਦੀ ਸ਼ਰਨ ਵਿੱਚ ਆ ਗਿਆ, ਹਿਰਦੇ ਦੇ ਅੰਦਰ ਇਹ ਭਾਵਨਾ ਪੈਦਾ ਹੋ ਗਈ ਕਿ ਮੈਂ ਜੋ ਪੜ੍ਹ ਰਿਹਾ ਇਸ ਨੂੰ ਆਪਣੇ ਜੀਵਨ ਦੇ ਵਿੱਚ ਵੀ ਢਾਲਣਾ ਹੈ, ਉਸ ਦਿਨ ਸਮਝ ਆ ਜਾਂਦੀ ਹੈ, ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ, ਜਾਂ ਸੁੱਖ ਦੁੱਖ ਤੇਰੀ ਆਗਿਆ ਪਿਆਰੇ ਦੂਜੀ ਨਾਹੀ ਜਾਏ। ਜੇ ਤੇ ਸੁੱਖ ਮਿਲਿਆ, ਮਨੁੱਖ ਕਹਿੰਦਾ ਰੱਬ ਦੀ ਦਾਤ ਹੈ। ਜੇ ਅੱਜ ਦੁੱਖ ਆ ਗਿਆ ਤੇ ਮਨੁੱਖ ਕਹਿੰਦਾ ਰੱਬ ਨੇ ਮੇਰੇ ਨਾਲ ਬੈਰ ਕਮਾਉਣਾ ਕੀਤਾ। ਗੁਰੂ ਦੇ ਉਪਦੇਸ਼ ਨਾਲ ਸਾਂਝ ਬਣਾ ਕੇ ਪਾਤਸ਼ਾਹ ਜੀ ਕਹਿੰਦੇ ਉਹ ਸੰਸਾਰੀ ਦੁੱਖਾਂ ਅਤੇ ਸੁੱਖਾਂ ਤੋਂ ਉੱਪਰ ਉੱਠ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਇਸ ਗੱਲ ਦੀ ਸਮਝ ਪੈ ਜਾਂਦੀ ਹੈ, ਦੁੱਖ ਅਤੇ ਸੁੱਖ ਨੇ ਜਿਹੜੇ ਇਹ ਸਭ ਉਸ ਮਾਲਕ ਦੀ ਰਜ਼ਾ ਹੈ, ਸਭ ਉਸ ਮਾਲਕ ਦੇ ਹੁਕਮ ਵਿੱਚ ਹੈ ਜੋ ਸਾਨੂੰ ਪ੍ਰਾਪਤ ਹੋਇਆ। ਸੁੱਖ ਦੁੱਖ ਤੇਰੀ ਆਗਿਆ ਪਿਆਰੇ ਦੂਜੀ ਨਾਹੀ ਜਾਏ। ਜਦੋਂ ਗੁਰਬਾਣੀ ਦੇ ਅੰਦਰ ਜ਼ਿਆਦਾਤਰ ਦੁੱਖਾਂ ਅਤੇ ਸੁੱਖਾਂ ਦੀ ਗੱਲ ਕਰਦੇ ਹਾਂ, ਪਾਤਸ਼ਾਹ ਜੀ ਨੇ ਜ਼ਿਆਦਾਤਰ ਆਤਮਿਕ ਸੁੱਖ ਤੇ ਆਤਮਿਕ ਦੁੱਖ ਦੀ ਗੱਲ ਕੀਤੀ ਹੈ। ਜਦੋਂ ਦੁਨਿਆਵੀ ਸੁੱਖਾਂ ਦੀ ਗੱਲ ਕੀਤੀ, ਪਾਤਸ਼ਾਹ ਜੀ ਕਹਿੰਦੇ ਜੇ ਸੁੱਖ ਦੇਹ ਤਾਂ ਤੁਝੈ ਅਰਾਧੀ, ਜੇ ਸੁੱਖ ਦੇਹ ਤਾਂ ਤੁਝੈ ਅਰਾਧੀ, ਦੁੱਖ ਭੀ ਤੁਝੈ ਧਿਆਈ, ਜੇ ਭੁੱਖ ਦੇਹ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਆਖੋ ਸਤਨਾਮ। ਜਗਿਆਸੂ ਦਾ ਹਿਰਦਾ ਐਸਾ ਬਣ ਜਾਂਦਾ ਹੈ, ਮਾਲਕਾ ਜੇ ਸੁੱਖ ਦੇਹ, ਜੇ ਤੂੰ ਸੁੱਖ ਦੇਣਾ ਕਰਦਾ ਹੈ, ਮੈਂ ਤਾਂ ਵੀ ਤੇਰਾ ਦਰ ਨਹੀਂ ਛੱਡਾਂਗਾ।
ਦੁੱਖ ਭੀ ਤੁਝੈ ਧਿਆਈ, ਦੁੱਖ ਦੇ ਸਮੇਂ ਵਿੱਚ ਵੀ ਮੈਂ ਤੈਨੂੰ ਧਿਆਉਂਦਾ ਰਹਾਂਗਾ, ਤੈਨੂੰ ਯਾਦ ਕਰਦਾ ਰਹਾਂਗਾ। ਜੇ ਭੁੱਖ ਦੇਹ ਤਾਂ ਇਤ ਹੀ ਰਾਜਾ, ਅੱਜ ਭੁੱਖ ਦਾ ਸਮਾਂ ਆਇਆ। ਜ਼ਿੰਦਗੀ ਦੇ ਵਿੱਚ ਲੱਗਦਾ ਕਿ ਬਹੁਤ ਵੱਡਾ ਦੁੱਖ ਹੈ, ਪਰ ਮਾਲਕਾ ਮੈਂ ਦੁੱਖ ਦੇ ਵਿੱਚ ਵੀ ਸੂਖ ਮਨਾਈ, ਮੈਂ ਦੁੱਖ ਦੇ ਵਿੱਚ ਵੀ ਸ਼ੁਕਰਾਨ ਸ਼ੁਕਰਾਨਾ ਕਰਦਾ। ਆਖੋ ਸਤਨਾਮ। ਜਦੋਂ ਗੁਰ ਇਤਿਹਾਸ ਦੇ ਨਾਲ ਸਾਂਝ ਪਾਉਂਦੇ ਹਾਂ, ਜਿਨ੍ਹਾਂ ਨੇ ਇਹਨਾਂ ਪਾਵਨ ਬਚਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਮਾਇਆ, ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੀਬੀਆਂ ਦੇ ਕੋਲੋਂ ਸਵਾ ਸਵਾ ਮਣ ਦਾ ਜਿਹੜਾ ਪੀਸਣਾ ਹੈ ਉਹ ਪਿਸਾਇਆ ਜਾਂਦਾ ਹੈ ਤੇ ਖਾਣ ਨੂੰ ਨਾ ਭੋਜਨ ਪ੍ਰਸ਼ਾਦਾ ਦਿੱਤਾ ਜਾ ਰਿਹਾ ਹੈ। ਜਦੋਂ ਸ਼ਾਮ ਦਾ ਵਕਤ ਹੁੰਦਾ ਹੈ, ਸੋਦਰ ਬਾਣੀ ਦਾ ਪਾਠ ਕਰਦੇ ਨੇ। ਉਹਨਾਂ ਗੁਰੂ ਕੇ ਪਿਆਰ ਵਾਲੇ ਸਿੱਖਾਂ ਦਾ, ਜਗਿਆਸੂਆਂ ਦਾ ਜਿਹੜਾ ਅਰਦਾਸ ਕਰਨ ਦਾ ਤਰੀਕਾ ਸੀ, ਅਰਦਾਸ ਦੇ ਜਿਹੜੇ ਬੋਲ ਸਨ, ਮਾਲਕਾ ਅੱਜ ਦਾ ਦਿਨ ਸੁੱਖਾਂ ਭਰਿਆ ਬਤੀਤ ਹੋਇਆ, ਰੈਣ ਆਈ ਹੈ, ਆਪਣੇ ਭਾਣੇ ਅੰਦਰ ਬਤੀਤ ਕਰਾਉਣੀ। ਆਖੋ ਸਤਨਾਮ। ਜਦੋਂ ਵੱਡਾ ਘੱਲੂਘਾਰਾ ਹੋਇਆ, ਸਮੇਂ ਦੀ ਹਕੂਮਤ ਨੇ ਬਿਨਾਂ ਖਬਰ ਦਿੱਤੇ ਸਿੱਖਾਂ ਦੇ ਉੱਪਰ ਹਮਲਾ ਕੀਤਾ। ਅਰਦਾਸ ਉਸ ਸਮੇਂ ਵੀ ਕੀਤੀ, ਪਰ ਅੰਦਰ ਇੱਕ ਭਾਵਨਾ ਸੀ, ਪਾਤਸ਼ਾਹ ਜੇ ਪੰਥ ਨਾ ਰਿਹਾ ਤਾਂ ਗ੍ਰੰਥ ਨੂੰ ਕੌਣ ਮੰਨੇਗਾ। ਸ਼ਾਮ ਦਾ ਵਕਤ ਹੈ, ਸੋਦਰ ਬਾਣੀ ਦਾ ਪਾਠ ਕੀਤਾ, ਸਿੱਖਾਂ ਨੇ ਅਰਦਾਸ ਕੀਤੀ, ਤਸ਼ੱਦਦ ਬਹੁਤ ਹੋਇਆ ਕਿਉਂਕਿ ਹਕੂਮਤ ਨੇ ਬਿਨਾਂ ਦੱਸੇ ਹਮਲਾ ਕੀਤਾ। ਮਾਲਕਾ ਜੇ ਪੰਥ ਨਾ ਰਿਹਾ ਗ੍ਰੰਥ ਨੂੰ ਕੌਣ ਮੰਨੇਗਾ। ਬੋਲ ਸਨ, ਮਾਲਕਾ ਬਖਸ਼ਿਸ਼ ਕਰੀਂ, ਬੌੜੀ ਕਰੀਂ, ਅਸੀਂ ਰਹਿੰਦੇ ਸਵਾਸਾਂ ਤੱਕ ਜ਼ੁਲਮ ਦਾ ਟਾਕਰਾ ਕਰਦੇ ਰਹੀਏ। ਕਿਉਂਕਿ ਜਿੰਨਾ ਸਮਾਂ ਗੁਰੂ ਕੇ ਪਿਆਰ ਵਾਲੇ ਸਿੱਖ ਨੇ ਗੁਰੂ ਦੇ ਬਚਨਾਂ ਦਾ ਬੋਲਬਾਲਾ ਸੰਸਾਰ ਤੇ ਹੁੰਦਾ ਰਹਿਣਾ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਸੰਸਾਰ ਨੇ ਸਿਜਦਾ ਕਰਦੇ ਰਹਿਣਾ, ਕਿਉਂਕਿ ਗੁਰੂ ਕੇ ਸਿੱਖ ਆਪਣੀ ਜ਼ਿੰਦਗੀ ਦੇ ਵਿੱਚ ਗੁਰੂ ਦੇ ਉਪਦੇਸ਼ ਨੂੰ ਕਮਾ ਕੇ ਸੰਸਾਰ ਦੇ ਲਈ ਚਾਨਣ ਮੁਨਾਰਾ ਬਣਦੇ ਨੇ। ਉਹਨਾਂ ਸਿੱਖਾਂ ਦੇ ਜਿਹੜੇ ਬੋਲ ਨੇ ਉਹ ਵੀ ਚੜ੍ਹਦੀ ਕਲਾ ਵਾਲੇ ਸਨ, ਪਰ ਅਜੋਕੇ ਸਮੇਂ ਦੇ ਅੰਦਰ ਨਾ ਤੇ ਅਬਦਾਲੀ ਹਮਲਾ ਕਰਨ ਵਾਸਤੇ ਆਇਆ, ਨਾ ਔਰੰਗਜ਼ੇਬ ਹਮਲਾ ਕਰਨ ਵਾਸਤੇ ਆਇਆ ਤੇ ਨਾ ਹੀ ਜ਼ਕਰੀਆ ਖਾਂ ਹਮਲਾ ਕਰਨ ਵਾਸਤੇ ਆਇਆ।
ਪਹਿਰਾਵੇ ਵਾਲੇ ਪੱਖ ਤੋਂ ਅਸੀਂ ਗਿਣਤੀ ਬਹੁਤ ਵਧਾ ਲਈ, ਪਰ ਕਿਤੇ ਨਾ ਕਿਤੇ ਅਸੀਂ ਸਿੱਖੀ ਸਿਧਾਂਤਾਂ ਤੋਂ ਮੁਨਕਰ ਹੋ ਕੇ ਗੁਰੂ ਦੀ ਸਿੱਖੀ ਤੋਂ ਦੂਰ ਹੋ ਰਹੇ ਹਾਂ। ਸਾਡੇ ਘਰਾਂ ਦੇ ਵਿੱਚੋਂ ਸਿੱਖੀ ਦਾ ਬੂਟਾ ਹੈ ਜਿਹੜਾ, ਉਹ ਖਤਮ ਹੁੰਦਾ ਜਾ ਰਿਹਾ ਹੈ। ਕਿਤੇ ਨਾ ਕਿਤੇ ਅਸੀਂ ਆਪਣੇ ਫਰਜ਼ਾਂ ਤੋਂ ਜਿਹੜੇ ਭੱਜੇ ਹਾਂ, ਜਾਂ ਅਸੀਂ ਗੁਰੂ ਦੇ ਉਪਦੇਸ਼ ਨੂੰ ਆਪਣੇ ਜੀਵਨ ਦੇ ਵਿੱਚ ਕਮਾਇਆ ਨਹੀਂ ਹੈ। ਪਾਤਸ਼ਾਹ ਜੀ ਕਹਿੰਦੇ, ਜਿਹੜੇ ਗੁਰੂ ਦੇ ਉਪਦੇਸ਼ ਨੂੰ ਕਮਾ ਲੈਣ, ਉਹਨਾਂ ਦੇ ਜੀਵਨ ਦੇ ਵਿੱਚ ਦੁੱਖ ਖਤਮ ਹੋ ਜਾਂਦੇ ਨੇ ਤੇ ਸੁੱਖ ਆ ਜਾਂਦੇ ਹਨ। ਛਾਡ ਸਿਆਣਪ ਬਹੁ ਚਤੁਰਾਈ, ਗੁਰ ਪੂਰੇ ਕੀ ਟੇਕ ਟਿਕਾਈ। ਪਾਤਸ਼ਾਹ ਜੀ ਕਹਿੰਦੇ, ਜੇ ਦੁੱਖਾਂ ਨੂੰ ਖਤਮ ਕਰਨਾ ਚਾਹੁੰਦਾ ਹੈ, ਸੁੱਖਾਂ ਦੀ ਪ੍ਰਾਪਤੀ ਚਾਹੁੰਦਾ ਹੈ, ਪਾਤਸ਼ਾਹ ਜੀ ਕਹਿੰਦੇ ਪਹਿਲੀ ਤੇ ਗੱਲ ਜਿਹੜੀਆਂ ਤੇਰੀਆਂ ਆਪਣੀਆਂ ਸਿਆਣਪਾਂ ਨੇ, ਜਿਹੜੀਆਂ ਤੇਰੀਆਂ ਚਤੁਰਾਈਆਂ ਨੇ, ਇਹਨਾਂ ਨੂੰ ਛੱਡਣਾ ਕਰ। ਜਦੋਂ ਇਹਨਾਂ ਸਿਆਣਪਾਂ ਨੂੰ ਛੱਡ ਦੇਵੇਂਗਾ, ਇਹਨਾਂ ਸਿਆਣਪਾਂ ਨੂੰ ਛੱਡ ਕੇ ਗੁਰੂ ਦਾ ਓਟ ਆਸਰਾ ਲੈ ਲਏਗਾ, ਸੰਸਾਰ ਦੇ ਅੰਦਰ ਤੈਨੂੰ ਦੁੱਖਾਂ ਦਾ ਸਾਹਮਣਾ ਨਹੀਂ ਕਰਨਾ ਪਏਗਾ। ਆਖੋ ਸਤਨਾਮ। ਕਿਉਂਕਿ ਜਦੋਂ ਗੁਰੂ ਦੇ ਪਾਵਨ ਬਚਨਾਂ ਦੇ ਨਾਲ ਸਾਂਝ ਪਾਉਂਦੇ ਹਾਂ, ਪਾਤਸ਼ਾਹ ਜੀ ਕਹਿੰਦੇ ਜਿਹੜੀ ਵਿੱਦਿਆ ਹੈ, ਵਿੱਦਿਆ ਮਨੁੱਖ ਨੂੰ ਭਲੇ ਕੰਮ ਕਰਨੇ ਸਿਖਾਉਂਦੀ ਹੈ। ਵਿੱਦਿਆ ਹੈ ਜਿਹੜੀ ਪਰ ਉਪਕਾਰ ਸਿਖਾਉਂਦੀ ਹੈ। ਅਜੋਕੇ ਸਮੇਂ ਦੇ ਵਿੱਚ ਆਪਾਂ ਵੇਖਦੇ ਹਾਂ, ਜਿਤਨਾ ਵੀ ਸੰਸਾਰ ਦੇ ਅੰਦਰ ਭ੍ਰਿਸ਼ਟਾਚਾਰ ਹੈ, ਜਿਨ੍ਹਾਂ ਦਾ ਜੀਵਨ ਤੇ ਗੁਰੂ ਅਨੁਸਾਰ ਹੈ, ਉਹ ਆਪਣੀ ਵਿੱਦਿਆ ਨੂੰ ਪਰ ਉਪਕਾਰ ਦੇ ਭਲੇ ਵਾਲੇ ਪਾਸੇ ਲਾਉਂਦੇ ਨੇ। ਪਰ ਜਿਨ੍ਹਾਂ ਕੋਲ ਗੁਰੂ ਦੀ ਮੱਤ ਨਹੀਂ ਹੈ, ਆਪਾਂ ਵੇਖਦੇ ਹਾਂ ਸੰਸਾਰ ਦੇ ਅੰਦਰ ਭ੍ਰਿਸ਼ਟਾਚਾਰ ਵਧਾਉਣ ਦੇ ਵਿੱਚ ਜਿੰਨਾ ਯੋਗਦਾਨ ਪੜ੍ਹੇ ਲਿਖਿਆਂ ਨੇ ਪਾਇਆ, ਓਨਾ ਆਮ ਲੋਕਾਂ ਦਾ ਨਹੀਂ ਹੈ। ਕਿਉਂਕਿ ਜਿਹੜਾ ਪੜ੍ਹਿਆ ਲਿਖਿਆ ਮਨੁੱਖ ਹੈ, ਸੰਸਾਰੀ ਡਿਗਰੀਆਂ ਲੈ ਕੇ ਪਰ ਉਪਕਾਰ ਕਰਨ ਦੀ ਬਜਾਏ ਸੰਸਾਰ ਦੇ ਨਾਲ ਧੋਖਾ ਕਰਦਾ ਹੈ, ਸੰਸਾਰ ਦੇ ਨਾਲ ਧਰੋਹ ਕਮਾਉਂਦਾ ਹੈ। ਉਹਨਾਂ ਵਿਚਾਰਾਂ ਨੂੰ ਦੁਹਰਾਉਂਦੇ ਹੋਏ ਪਾਤਸ਼ਾਹ ਜੀ ਕਹਿੰਦੇ, ਪੜ੍ਹਿਆ ਹੋਵੇ ਗੁਨਾਹਗਾਰ ਤਾਂ ਓਮੀ ਸਾਧ ਨਾ ਮਾਰੀਏ। ਪਾਤਸ਼ਾਹ ਜੀ ਕਹਿੰਦੇ, ਜੇ ਪੜ੍ਹਿਆ ਲਿਖਿਆ ਮਨੁੱਖ ਮਾੜੇ ਕੰਮ ਕਰਨੇ ਸ਼ੁਰੂ ਕਰ ਦੇਵੇ, ਗੁਨਾਹਗਾਰ ਬਣ ਜਾਏ, ਤਾਂ ਓਮੀ ਸਾਧ ਨਾ ਮਾਰੀਏ, ਤਾਂ ਅਨਪੜ੍ਹ ਮਨੁੱਖ ਨੂੰ, ਨੇਕ ਮਨੁੱਖ ਨੂੰ ਘਬਰਾਉਣ ਦੀ ਲੋੜ ਨਹੀਂ।
ਕਿਉਂਕਿ ਉਸਨੇ ਆਪਣੀ ਜ਼ਿੰਦਗੀ ਦੇ ਵਿੱਚ ਗੁਰੂ ਦੀ ਮੱਤ ਨੂੰ ਧਾਰਨ ਕਰਕੇ ਆਪਣਾ ਜਿਹੜਾ ਜੀਵਨ ਹੈ ਗੁਰੂ ਵਾਲੇ ਪਾਸੇ ਲਾਇਆ। ਤੇ ਜਿਹੜਾ ਮਨੁੱਖ ਗੁਰੂ ਦੀ ਮੱਤ ਦਾ ਧਾਰਨੀ ਨਹੀਂ ਹੈ, ਉਹਨੇ ਦੁਨਿਆਵੀ ਵਿੱਦਿਆ ਲੈ ਕੇ ਸੰਸਾਰ ਦੇ ਨਾਲ ਧੋਖੇ ਕਰਨੇ ਸਿੱਖੇ ਹੈ, ਸੰਸਾਰ ਦੇ ਨਾਲ ਧਰੋਹ ਕਮਾਉਣਾ ਸਿੱਖਿਆ। ਪੜ੍ਹਿਆ ਹੋਵੇ ਗੁਨਾਹਗਾਰ ਤਾਂ ਓਮੀ ਸਾਧ ਨਾ ਮਾਰੀਐ। ਪਾਤਸ਼ਾਹ ਜੀ ਕਹਿੰਦੇ ਐਸੀ ਕਲਾ ਨਾ ਖੇਡੀਐ ਜਿਤ ਦਰਗਾਹ ਗਿਆ ਹਾਰੀਐ। ਪੜ੍ਹਿਆ ਅਥੈ ਓਮੀਆਂ ਵਿਚਾਰ ਅੱਗੇ ਵਿਚਾਰੀਐ, ਮੋਹ ਚੱਲੈ ਸੋ ਅੱਗੇ ਮਾਰੀਐ। ਪਾਤਸ਼ਾਹ ਜੀ ਕਹਿੰਦੇ ਕਦੀ ਵੀ ਐਸਾ ਕੰਮ ਨਹੀਂ ਕਰਨਾ ਚਾਹੀਦਾ ਕਿ ਅਸੀਂ ਗੁਰੂ ਦੀ ਹਜ਼ੂਰੀ ਦੇ ਵਿੱਚ ਗੁਰੂ ਦੇ ਸਾਹਮਣੇ ਆ ਕੇ ਆਪਣਾ ਮੂੰਹ ਦਿਖਾਉਣ ਜੋਗੇ ਨਾ ਰਹੀਏ। ਇਹ ਤੇ ਜਦੋਂ ਗੁਰੂ ਇਨਸਾਫ ਕਰਨ ਤੇ ਆਉਂਦਾ ਉਦੋਂ ਪਤਾ ਲੱਗਦਾ ਕਿਹੜਾ ਪੜ੍ਹਿਆ ਲਿਖਿਆ ਤੇ ਕਿਹੜਾ ਨਹੀਂ ਪੜ੍ਹਿਆ ਲਿਖਿਆ। ਮੋਹ ਚੱਲੈ ਸੋ ਅੱਗੇ ਮਾਰੀਐ। ਮਾਲਕ ਜੀ ਕਹਿੰਦੇ ਆਪਣੀ ਮੱਤ ਦੇ ਆਸਰੇ ਸੰਸਾਰ ਵਿੱਚ ਚੱਲਣ ਵਾਲਾ ਸੰਸਾਰ ਦੇ ਅੰਦਰ ਚੋਟਾਂ ਸਹਿੰਦਾ। ਆਪਾਂ ਵੀ ਵੇਖਦੇ ਹਾਂ ਜਦੋਂ ਨੱਬੇ ਦਾ ਦੌਰ ਆਇਆ, ਸੰਸਾਰੀ ਅਹੁਦਿਆਂ ਨੂੰ ਪ੍ਰਾਪਤ ਕਰਨ ਵਾਸਤੇ ਉਹਨਾਂ ਲੋਕਾਂ ਨੇ ਜਿਹੜੇ ਵੀ ਸਿੱਖ ਬਜ਼ੁਰਗ ਸਨ, ਜਿਹੜੇ ਸਿੱਖ ਵੀਰ ਸਾਡੇ ਸਿੱਖ ਭਰਾ ਸਨ, ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਕਰ ਕਰਕੇ ਅੱਤਵਾਦੀ ਕਹਿ ਕਹਿ ਕੇ ਮਾਰ ਦੇਣਾ ਕੀਤੇ ਗਏ। ਕਿਉਂ? ਜੀਵਨ ਦੇ ਅੰਦਰ ਸੰਸਾਰੀ ਅਹੁਦਿਆਂ ਦੀ ਭੁੱਖ ਹੈ, ਪਰ ਉਪਕਾਰ ਕਰਨਾ ਨਹੀਂ ਸਿੱਖਿਆ। ਜਦੋਂ ਹਕੂਮਤ ਨੇ ਇਹ ਹੁਕਮ ਜਾਰੀ ਕੀਤਾ ਕਿ ਜਿਤਨੇ ਵੀ ਸਿੱਖ ਨੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਏ ਜਾਂ ਜਿਉਂਦੇ ਫੜ ਕੇ ਹਕੂਮਤ ਦੇ ਕੋਲ ਪੇਸ਼ ਕੀਤੇ ਜਾਣ, ਭਾਈ ਸੁਬੇਗ ਸਿੰਘ ਜੀ ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਬੜਾ ਨਾਮ ਹੈ, ਉਹ ਵੀ ਉਸ ਸਮੇਂ ਸਰਕਾਰੀ ਨੌਕਰੀ ਤੇ ਲੱਗੇ ਹੋਏ ਨੇ। ਜਦੋਂ ਇਸ ਗੱਲ ਦਾ ਪਤਾ ਲੱਗਿਆ ਕਿ ਹਕੂਮਤ ਸਰਕਾਰ ਦੇ ਨਾਲ ਧੱਕਾ ਕਰ ਰਹੀ ਹੈ, ਉਦੋਂ ਸਰਕਾਰ ਦਾ ਸਾਥ ਨਹੀਂ ਦਿੱਤਾ, ਆਪਣੀ ਨੌਕਰੀ ਛੱਡ ਕੇ ਪਾਸੇ ਹੋ ਗਏ। ਜਦੋਂ ਸਜ਼ਾ ਦੇਣ ਦੀ ਗੱਲ ਆਈ, ਭਾਈ ਸੁਬੇਗ ਸਿੰਘ ਤੇ ਸ਼ਹਬਾਜ਼ ਸਿੰਘ ਦੋਨੋਂ ਪਿਤਾ ਤੇ ਪੁੱਤਰ ਨੇ, ਕਾਜ਼ੀ ਕਹਿ ਰਹੇ ਨੇ ਕਿ ਕਿੰਨੀ ਸੋਹਣੀ ਤੁਸੀਂ ਨੌਕਰੀ ਕਰਦੇ ਪਏ ਸੀ, ਕਿਉਂ ਆਪਣੇ ਧਰਮ ਦੀ ਖਾਤਰ ਆਪਣੀ ਸੋਹਣੀ ਫੁੱਲਾਂ ਵਰਗੀ ਜਾਨ ਗਵਾਉਂਦੇ ਹੋ? ਉੱਥੇ ਗੁਰੂ ਕੇ ਸਿੱਖਾਂ ਦੇ ਬਚਨ ਸਨ, ਹਮ ਕਾਰਨ ਗੁਰ ਕੁਲ ਹੈ ਗਵਾਈ, ਹਮ ਕੁਲ ਰਾਖੈ ਕੌਣ ਵਡਾਈ। ਸੰਸਾਰੀ ਅਹੁਦਿਆਂ ਦੀ ਖਾਤਰ ਅਸੀਂ ਗੁਰੂ ਤੋਂ ਬੇਮੁਖ ਨਹੀਂ ਹੋਣਾ, ਕਿਉਂਕਿ ਗੁਰੂ ਨੇ ਸਾਡੀ ਖਾਤਰ ਆਪਣਾ ਪਰਿਵਾਰ ਤੱਕ ਵਾਰ ਦਿੱਤਾ।
ਗੁਰੂ ਨੇ ਸਾਡੀ ਖਾਤਰ ਆਪਣਾ ਸਰਬੰਸ ਤੱਕ ਵਾਰ ਦਿੱਤਾ। ਜਿਸ ਗੁਰੂ ਨੇ ਸਾਡੀ ਖਾਤਰ ਆਪਾ ਵਾਰਿਆ, ਜਦੋਂ ਉਹਦੇ ਖਾਤਰ ਆਪਾ ਕੁਰਬਾਨ ਕਰਨ ਦੀ ਗੱਲ ਆਈ, ਅਸੀਂ ਆਪਣੇ ਆਪ ਨੂੰ ਬਚਾਉਂਦੇ ਫਿਰੀਏ? ਨਹੀਂ, ਇਹ ਸਾਡੇ ਲਈ ਗੁਰੂ ਤੋਂ ਬੇਮੁਖ ਹੋਣਾ ਹੈ। ਪਾਤਸ਼ਾਹ ਜੀ ਕਹਿੰਦੇ, ਛਾਡ ਸਿਆਣਪ ਬਹੁ ਚਤੁਰਾਈ, ਗੁਰ ਪੂਰੇ ਕੀ ਟੇਕ ਟਿਕਾਈ। ਆਪਣੀਆਂ ਸਿਆਣਪਾਂ ਨੂੰ ਛੱਡ ਕੇ ਗੁਰੂ ਦੀ ਟੇਕ, ਗੁਰੂ ਦਾ ਆਸਰਾ ਲੈ, ਕਿਉਂਕਿ ਜਿਹੜੇ ਗੁਰੂ ਦੀ ਟੇਕ ਲੈਂਦੇ ਨੇ ਉਹਨਾਂ ਨੂੰ ਸੰਸਾਰ ਦੇ ਅੰਦਰ ਚੋਟਾਂ ਨਹੀਂ ਸਹਿਣੀਆਂ ਪੈਂਦੀਆਂ। ਪਾਤਸ਼ਾਹ ਜੀ ਕਹਿੰਦੇ, ਹਰ ਕਾ ਨਾਮ ਦਿਓ ਗੁਰ ਮੰਤਰ, ਮਿਟੇ ਵਿਸੂਰੇ ਉਤਰੀ ਚਿੰਤ। ਜਦੋਂ ਤੋਂ ਜਗਿਆਸੂ ਨੂੰ ਜਗਿਆਸੂ ਨੇ ਆਪਣੀ ਮੱਤ ਨੂੰ ਛੱਡ ਕੇ ਗੁਰੂ ਦੀ ਮੱਤ ਨੂੰ ਧਾਰਨ ਕਰ ਲੈਣਾ ਕੀਤਾ, ਪਾਤਸ਼ਾਹ ਜੀ ਕਹਿੰਦੇ ਮਿਟੇ ਵਿਸੂਰੇ ਉਤਰੀ ਚਿੰਤ। ਹੁਣ ਜ਼ਿੰਦਗੀ ਦੇ ਵਿੱਚ ਜਿਹੜੀ ਵੀ ਚਿੰਤਾ ਸੀ, ਜਿਹੜਾ ਵੀ ਦੁੱਖ ਸੀ, ਉਹ ਖਤਮ ਹੋ ਗਿਆ। ਕਿਉਂਕਿ ਪਹਿਲਾਂ ਸੰਸਾਰ ਦੇ ਅੰਦਰ ਹਰ ਕੰਮ ਦੇ ਵਿੱਚ ਆਪਣੀ ਮੱਤ ਤੋਂ ਕੰਮ ਲੈਂਦਾ ਸੀ। ਹੁਣ ਜਿਹੜਾ ਵੀ ਕੰਮ ਸ਼ੁਰੂ ਕਰਦਾ ਹੈ, ਪਹਿਲਾਂ ਗੁਰੂ ਕੋਲ ਆ ਕੇ ਪੁੱਛਦਾ ਹੈ, ਮਾਲਕਾ ਮੈਂ ਆਹ ਕੰਮ ਕਰਨ ਲੱਗਾ, ਇਹਦੇ ਬਾਰੇ ਮੈਨੂੰ ਆਪਣੀ ਸਲਾਹ ਦਿਓ। ਜੇ ਤੇ ਹਿਰਦਾ ਤਿਆਰ ਕਰਕੇ ਭਾਵਨਾ ਦੇ ਨਾਲ ਗੁਰੂ ਦੇ ਬਚਨਾਂ ਨੂੰ ਸੁਣਾਂਗੇ, ਹੁਕਮ ਰੂਪ ਦੇ ਵਿੱਚ ਜੋ ਗੁਰੂ ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਦੇ ਵਿੱਚੋਂ ਸਾਨੂੰ ਇਦਾਂ ਲੱਗੇਗਾ ਕਿ ਗੁਰੂ ਸਾਨੂੰ ਇਸ ਕੰਮ ਬਾਰੇ ਸਮਝਾ ਰਹੇ ਨੇ, ਇਹ ਕੰਮ ਇਦਾਂ ਕਰਨਾ। ਪਰ ਸੁਣਨ ਵਾਸਤੇ ਮਾਲਕ ਜੀ ਕਹਿੰਦੇ ਹਿਰਦਾ ਤਿਆਰ ਕਰਨਾ ਪੈਣਾ। ਪਾਤਸ਼ਾਹ ਜੀ ਕਹਿੰਦੇ ਜਿਹੜੇ ਮਨੁੱਖ ਆਪਣੇ ਹਿਰਦੇ ਨੂੰ ਤਿਆਰ ਕਰ ਲੈਣ, ਆਨੰਦ ਭਏ ਗੁਰ ਮਿਲਤ ਕਿਰਪਾਲ, ਕਰ ਕਿਰਪਾ ਕਾਟੇ ਜਮ ਜਾਲ। ਜੀਵਨ ਦੇ ਵਿੱਚ ਆਨੰਦ ਹੀ ਆਨੰਦ, ਜੀਵਨ ਦੇ ਵਿੱਚ ਸੁੱਖ ਹੀ ਸੁੱਖ ਆ ਜਾਂਦਾ ਹੈ। ਕਰ ਕਿਰਪਾ ਕਾਟੇ ਜਮ ਜਾਲ, ਕਿਉਂਕਿ ਜਦੋਂ ਮੈਂ ਗੁਰੂ ਦੀ ਮੱਤ ਤੋਂ ਬਗੈਰ ਸੰਸਾਰ ਅੰਦਰ ਵਿਚਰਦਾ ਸੀ, ਮੇਰੀ ਆਪਣੀ ਜ਼ਿੰਦਗੀ ਮੈਨੂੰ ਕੈਦ ਵਰਗੀ ਲੱਗਦੀ ਪਈ ਸੀ, ਕਿਉਂਕਿ ਔਗਣਾਂ ਦੇ ਵਸ ਪਿਆ ਹੋਇਆ ਸੀ, ਵਿਕਾਰਾਂ ਦੇ ਵਸ ਪਿਆ ਹੋਇਆ ਸੀ। ਕਰ ਕਿਰਪਾ ਕਾਟੇ ਜਮਜਾਲ, ਜਦੋਂ ਤੋਂ ਗੁਰੂ ਦੀ ਬਖਸ਼ਿਸ਼ ਦਾ ਪਾਤਰ ਬਣਿਆ, ਗੁਰੂ ਨੇ ਉਹ ਜਿਹੜੀ ਔਗਣਾਂ ਵਾਲੀ ਫਾਹੀ ਹੈ ਕੱਟ ਦੇਣਾ ਕੀਤੀ ਹੈ। ਕਹੋ ਨਾਨਕ ਗੁਰ ਪੂਰਾ ਪਾਇਆ, ਤਾਤੇ ਬਹੁਰ ਨ ਵਿਆਪੈ ਮਾਇਆ, ਜਿਨ੍ਹਾਂ ਨੂੰ ਪੂਰੂ ਪੂਰਾ ਗੁਰੂ ਪ੍ਰਾਪਤ ਹੋ ਜਾਏ, ਪਾਤਸ਼ਾਹ ਜੀ ਕਹਿੰਦੇ ਸੰਸਾਰੀ ਮਾਇਆ ਹੈ ਜਿਹੜੀ, ਉਹ ਆਪਣਾ ਪ੍ਰਭਾਵ ਨਹੀਂ ਪਾ ਸਕਦੀ। ਸੰਸਾਰੀ ਦੁੱਖ ਸੁੱਖ ਵਿਕਾਰ ਕਹਿ ਲਈਏ, ਔਗਣ ਕਹਿ ਲਈਏ, ਉਸ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਆਪਣਾ ਪ੍ਰਭਾਵ ਹੈ ਜਿਹੜਾ ਉਹ ਨਹੀਂ ਪਾਉਂਦੇ। ਮਾਲਕ ਰਹਿਮਤ ਕਰੇ, ਜੋ ਪੜ੍ਹਦੇ ਹਾਂ, ਜੋ ਸੁਣਦੇ ਹਾਂ, ਇਸ ਨੂੰ ਆਪਣੇ ਜੀਵਨ ਵਿੱਚ ਕਮਾਈਏ ਤਾਂ ਕਿ ਸਾਡਾ ਵੀ ਗੁਰੂ ਦੇ ਨਾਲ ਪਿਆਰ ਹੈ ਜਿਹੜਾ ਬਣ ਸਕੇ। ਸਮੇਂ ਦੀ ਸਮਾਪਤੀ ਹੈ, ਹੋਈਆਂ ਭੁੱਲਾਂ ਦੀ ਖਿਮਾ। ਅੰਤ ਨੂੰ ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੜ੍ਹਦੇ।
ਚਲੋ।